ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੇ ਵਿੱਚ ਕੁਝ ਅਜਿਹੇ ਮੈਂਬਰ ਨੇ ਜਿਨ੍ਹਾਂ ਨੂੰ ਸੱਚਮੁੱਚ ਸੈਲੂਟ ਕਰਨਾ ਬਣਦਾ ਹੈ। ਵੈਸੇ ਤਾਂ ਹਰ ਹਰ ਮੈਂਬਰ ਜਿਹੜੇ ਹੈ ਬੜੇ ਰਿਸਪੈਕਟਡ ਨੇ, ਪਰ ਫਿਰ ਵੀ ਕੁਝ ਇੱਕ ਅਜਿਹੇ ਲੋਕ ਹੁੰਦੇ ਨੇ ਜਿਹੜੇ ਬੇਸ਼ੱਕ ਆਪ ਜਿਸ ਮਰਜ਼ੀ ਕੰਡੀਸ਼ਨ ਵਿੱਚ ਰਹਿਣ, ਔਰ ਜਦੋਂ ਸਮਾਜ ਦੀ ਗੱਲ ਹੁੰਦੀ ਹੈ ਤਾਂ ਉਸ ਵੇਲੇ ਸਭ ਤੋਂ ਪਹਿਲਾਂ ਲਾਈਨ ਦੇ ਵਿੱਚ ਉਹ ਖੜੇ ਹੁੰਦੇ ਨਜ਼ਰ ਆਉਂਦੇ ਨੇ। ਅੱਜ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਪ੍ਰੈਜ਼ੀਡੈਂਟ ਸਰਦਾਰ ਕਮਲਜੀਤ ਸਿੰਘ ਜੀ, ਜਿਹੜੇ ਕਿ ਬਹੁਤ ਹੀ ਹੋਨੈਸਟ, ਇੱਕ ਬਹੁਤ ਹੀ ਮਿਲਣਸਾਰ, ਬਹੁਤ ਹੀ ਸਮਾਜ ਦੇ ਪ੍ਰਤੀ ਚਿੰਤਤ, ਉਹਨਾਂ ਦੇ ਜਨਮ ਦਿਨ ਨੂੰ ਲੈ ਕੇ POSU-NAMA ਚੈਨਲ ਵੱਲੋਂ ਪਹਿਲਾਂ ਤਾਂ ਮੁਬਾਰਕਾਂ, ਔਰ ਹੁਣ ਜਿਹੜੀ ਮੈਂ ਗੱਲਬਾਤ ਕਰਵਾਉਣ ਜਾ ਰਿਹਾ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹ ਆਪਣੇ ਅੰਦਾਜ਼ ਦੇ ਵਿੱਚ ਕਮਲਜੀਤ ਨੂੰ ਕਿਸ ਤਰ੍ਹਾਂ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਹੇ ਨੇ ਜਾਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਜੁੜੇ, ਉਸ ਵਿਸ਼ੇ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਤੁਹਾਡੇ ਬਹੁਤ ਹੀ ਪਰਮ ਮਿੱਤਰ ਤੁਹਾਡੇ ਦਬਕੇ ਤੋਂ ਵੀ ਡਰਦੇ ਨੇ, ਮਤਲਬ ਕਿਉਂਕਿ ਰਿਸਪੈਕਟ ਹੁੰਦੀ ਹੈ, ਡਰਨਾ ਕੋਈ ਇਹ ਨਹੀਂ ਹੁੰਦਾ, ਇੱਕ ਰਿਸਪੈਕਟ ਹੁੰਦੀ ਹੈ। ਜਦੋਂ ਜਦੋਂ ਤੁਸੀਂ ਸਮਾਜ ਦੇ ਪ੍ਰਤੀ ਚਿੰਤਤ ਹੋਏ ਹੋ ਔਰ ਜਦੋਂ ਵੀ ਤੁਸੀਂ ਕਮਲਜੀਤ ਭਾਜੀ ਨੂੰ ਯਾਦ ਕੀਤਾ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਨਾਲ ਖੜੇ ਨਜ਼ਰ ਆਏ ਆਏ ਨੇ। ਅੱਜ ਉਹਨਾਂ ਦਾ ਜਨਮ ਦਿਨ ਹੈ, ਜਿੱਥੇ POSU-NAMA ਚੈਨਲ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ, ਉੱਥੇ ਆਪ ਜੀ ਦੇ ਨਾਲ ਉਹਨਾਂ ਦਾ ਕਿਸ ਤਰ੍ਹਾਂ ਮਿਲਣ ਦਾ ਸਬੱਬ ਬਣਿਆ ਔਰ ਅੱਜ ਖਾਸ ਮੌਕੇ ਤੇ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਵਧਾਈਆਂ ਦੇਣ ਜਾ ਰਹੇ ਹੋ?
ਸਹੋਤਾ ਸਾਹਿਬ, POSU-NAMA ਦੇ ਦਰਸ਼ਕਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਉਹਨਾਂ ਦੀ ਇੱਕ ਟੀਮ ਦੇ ਵਿੱਚ ਅਜਿਹੇ ਵੀ ਮੈਂਬਰ ਦਰਜ ਹੋ ਰਹੇ ਆ ਜਿਹੜੇ ਦਿਨ ਰਾਤ ਮਨੁੱਖਤਾ ਲਈ ਚਿੰਤਤ ਆ ਅਤੇ ਇਨਸਾਨੀਅਤ ਨੂੰ ਅਪਣਾਉਂਦੇ ਹੋਏ ਹਰ ਕੰਮ ਜਿਹੜਾ ਆ ਅੱਗੇ ਹੋ ਕੇ ਕਰਨ ਲਈ ਉਹ ਤਤਪਰ ਰਹਿੰਦੇ ਆ। ਇੰਜੀਨੀਅਰ ਕਮਲਜੀਤ ਮੇਰੇ ਨਾਲ ਤਕਰੀਬਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੁੜੇ ਤੇ ਜਦੋਂ ਉਹ ਜੁੜੇ ਉਸ ਤੋਂ ਬਾਅਦ ਜੇਕਰ ਮੈਂ ਅੱਜ ਤੱਕ ਵੀ ਕਹਾਂ ਕਿ ਕਦੀ ਮੈਨੂੰ ਨਵਾਂ ਸ਼ਹਿਰ ਦੇ ਵਿੱਚ ਰਾਤ ਰੁਕਣਾ ਪਿਆ ਤੇ ਕਮਲਜੀਤ ਜਦੋਂ ਐਜ ਏ ਲਾਈਨਮੈਨ ਸੀ ਤੇ ਉਦੋਂ ਵੀ ਮੈਂ ਉਹਨਾਂ ਦੇ ਘਰ ਹੀ ਰੁਕਦਾ ਸੀ।
ਵਾਹ।
ਤੇ ਬਹੁਤ ਸਾਡੇ ਹੋਰ ਵੀ ਅਫਸਰ ਹੋਣਗੇ, ਅਧਿਕਾਰੀ ਕਰਮਚਾਰੀ ਹੋਣਗੇ, ਲੇਕਿਨ ਮਿਸ਼ਨ ਜਿੱਥੇ ਹੁੰਦਾ ਤੇ ਮਿਸ਼ਨ ਲਈ ਲੋਕ ਉੱਥੇ ਹੀ ਰੁਕਣ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ।
ਇਸ ਦੇ ਨਾਲ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਟੈਸਟ ਦੀ ਘੜੀ ਆਈ ਕਿ ਇੱਕ ਚੀਫ ਇੰਜੀਨੀਅਰ ਸਾਡੇ ਹਰਮੇਸ਼ ਕੁਮਾਰ ਨੂੰ ਰਿਵਰਟ ਕਰ ਦਿੱਤਾ ਤੇ ਉਸ ਸਮੇਂ ਇਸ ਸ਼ਖਸ ਨੇ ਮਤਲਬ ਇਹੋ ਜਿਹਾ ਰੋਲ ਨਿਭਾਇਆ ਕਿ ਬੱਸਾਂ ਭਰ ਕੇ ਮਤਲਬ ਪਟਿਆਲੇ ਦੇ ਵਿੱਚ ਆਇਆ ਧਰਨੇ ਦੇ ਵਿੱਚ, ਔਰ ਲੇਡੀਜ਼ ਜਿਹੜੀਆਂ ਨਾਲ ਲੈ ਕੇ ਆਇਆ ਉਹਨਾਂ ਦੇ ਵਿੱਚ ਇੰਨਾ ਜੋਸ਼ ਸੀਗਾ, ਆਕਰੋਸ਼ ਸੀਗਾ, ਹੋਸ਼ ਸੀਗਾ ਕਿ ਸਾਡੇ ਨਾਲ ਧੱਕਾ ਹੋ ਕਿੱਦਾਂ ਗਿਆ।
ਜੀ, ਕਿਆ
ਅਸੀਂ ਉਸ ਸ਼ਖਸ ਨੂੰ, ਉਸ ਜਿਹੜੀ ਵੀ ਅਥਾਰਟੀ ਹੈ ਉਹਨੂੰ ਕਦੀ ਮਾਫ ਨਹੀਂ ਕਰਨ ਵਾਲੀਆਂ, ਸਾਨੂੰ ਇੱਕ ਵਾਰੀ ਮਿਲ ਜਾਣਾ ਚਾਹੀਦਾ।
ਜੀ।
ਤੋ ਇਸ ਦਾ ਨਤੀਜਾ ਕੀ ਹੋਇਆ ਕਿ ਅਲਟੀਮੇਟਲੀ ਸਰਕਾਰ ਨੂੰ ਝੁਕਣਾ ਪਿਆ ਔਰ ਚੀਫ ਇੰਜੀਨੀਅਰ ਮੁੜ ਕੇ ਉਹਨੂੰ ਐਸਸੀ ਤੋਂ ਚੀਫ ਇੰਜੀਨੀਅਰ ਬਣਾਉਣਾ ਪਿਆ। ਔਰ ਇਹਦੇ ਨਾਲ ਨਾਲ ਜਦੋਂ ਬਿੱਲ ਜਦੋਂ ਵਧੇ ਤੇ ਬਿੱਲਾਂ ਦੀ ਜਦੋਂ ਲੋਕਾਂ ਦੇ ਵਿੱਚ ਬਹੁਤ ਨਿਰਾਸ਼ਾ ਆਈ ਕਿ ਸਾਡਾ ਅਸੀਂ ਬਿੱਲ ਦੇਣੇ ਕਿੱਥੋਂ ਆ ਜਾਂ ਹੋਰ ਸਾਡੇ ਮੁੱਦੇ ਹੋਏ, ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਇਤਿਹਾਸ ਬਣਿਆ ਕਿ ਸਭ ਤੋਂ ਪਹਿਲਾ ਪ੍ਰੋਟੈਸਟ ਅਸੀਂ ਨਵਾਂ ਸ਼ਹਿਰ ਦੇ ਵਿੱਚ ਰੱਖਿਆ, ਜਿੱਥੇ ਮੈਂ ਚਾਰ ਦਿਨ ਰਹਿ ਕੇ ਤਿਆਰੀ ਕੀਤੀ ਤੇ ਲੋਕਾਂ ਦੇ ਵਿੱਚ ਅਸੀਂ ਪਹਿਲਾ ਪ੍ਰੋਟੈਸਟ ਜਿਹੜਾ ਉਹ ਨਵਾਂ ਸ਼ਹਿਰ ਦੇ ਵਿੱਚ ਰੱਖਿਆ।
ਜੀ ਜੀ ਜੀ। ਇਹ ਕਿਹੜੇ ਸਾਲ ਰੱਖਿਆ ਸੀ ਸਰ?
ਇਸ ਕਰਕੇ ਇਹ ਛੇ ਅੱਠ ਦੋ ਹਜ਼ਾਰ ਇੱਕੀ ਦੀ ਗੱਲ ਹੈ।
ਜੀ ਜੀ
ਛੇ ਅੱਠ ਦੋ ਹਜ਼ਾਰ ਇੱਕੀ ਨੂੰ ਪਹਿਲਾ ਪ੍ਰੋਟੈਸਟ ਜਿਹਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ ਰੋਲ ਨਿਭਾਇਆ, ਸੰਤ ਸਮਾਜ ਆਇਆ।
ਜੀ।
ਔਰ ਇੱਥੋਂ ਤੱਕ ਕਿ ਉਸ ਪ੍ਰੋਟੈਸਟ ਦੀ ਜਿਹੜੀ ਇੱਕ ਐਗਜ਼ਾਮਪਲ ਆ ਕਿ ਸੰਤ ਸਮਾਜ ਦੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਸੈਕਟਰੀ ਨਿਰਮਲ ਸਿੰਘ ਜੀ, ਉਹਨਾਂ ਦੇ ਮੁਖ ਤੋਂ ਡਾਕਟਰ ਭੀਮ ਰਾਓ AMBADKar ਜੀ ਦੇ ਬੁੱਤ ਦੇ ਉੱਤੇ ਜਦੋਂ ਸੰਬੋਧਨ ਕਰ ਰਹੇ ਸੀ, ਨਿਕਲਿਆ ਕਿ ਰਾਜਾ ਅਮਰਿੰਦਰ ਸਿੰਘ ਜੀ ਨੂੰ ਕਹਿੰਦੇ ਆ ਕਿ ਰਾਜਾ ਤੂੰ ਸਾਡੇ ਗਰੀਬਾਂ ਦੀ ਸੁਣਦਾ ਨਹੀਂ, ਤੂੰ ਸੁਣ ਲੈ, ਨਹੀਂ ਤਾਂ ਤੇਰਾ ਰਹਿਣਾ ਕੁਛ ਨਹੀਂ।
ਜੀ, ਹੂੰ ਜੀ।
ਔਰ ਜ਼ਿਆਦਾ ਟਾਈਮ ਨਹੀਂ ਲੱਗਾ ਕਿ ਥੋੜੇ ਦਿਨਾਂ ਬਾਅਦ ਹੀ ਸਮਝ ਲਓ ਉਹ ਜਿਹੜਾ ਆ ਰਾਜ ਉਹਨੂੰ ਛੱਡਣਾ ਪੈ ਗਿਆ।
ਜੀ।
ਇਸ ਕਰਕੇ ਮਤਲਬ ਕਮਲਜੀਤ ਆਪਣੇ ਇਲਾਕੇ ਦੇ ਵਿੱਚ ਨਹੀਂ, ਆਸ-ਪਾਸ ਵੀ ਕਿਤੇ ਵੀ ਲੋੜ ਪੈਂਦੀ ਹੈ ਤੇ ਉਹ ਹਰ ਹਰ ਸਮੇਂ ਤਤਪਰ ਰਹਿੰਦੇ ਹੈ। ਉਹ ਇਕੱਲੇ ਸਮਾਜ ਤੇ ਚਿੰਤਤ ਨਹੀਂ, ਸਾਰੀ ਮਨੁੱਖਤਾ ਦੇ ਲਈ ਤੁਰੇ ਫਿਰਦੇ ਹੈ। ਤੇ ਉਹਨਾਂ ਵਿੱਚ ਜਿਹੜਾ ਇੱਕ ਪਰਮਾਤਮਾ ਵੱਲੋਂ ਇੱਕ ਸ਼ਕਤੀ ਆ, ਐਨਰਜੀ ਆ ਜਿਹੜੀ, ਉਹ ਉਹਦੇ ਨਾਲ ਇੰਨਾ ਕੁ ਉਹਨਾਂ ਦੇ ਵਿੱਚ ਜੋਸ਼ ਆ ਕਿ ਉਹਨਾਂ ਨੂੰ ਪਟਿਆਲਾ ਵੀ ਦੂਰ ਨਹੀਂ ਲੱਗਦਾ, ਉਹਨਾਂ ਨੂੰ ਕੋਈ ਇਲਾਕਾ ਵੀ ਦੂਰ ਨਹੀਂ ਲੱਗਦਾ, ਚਾਹੇ ਪਠਾਨਕੋਟ ਜਾਣਾ, ਚਾਹੇ ਪਟਿਆਲੇ ਜਾਣਾ, ਚਾਹੇ ਕਿਤੇ ਵੀ ਜਾਣਾ।
ਜੀ, ਜੀ
ਤੇ ਨਾਲ ਦੇ ਨਾਲ ਇਹ ਵੀ ਇੱਕ ਇਮਾਨਦਾਰੀ ਦਾ ਇੱਕ ਸਿੰਬਲ ਆ ਕਿ ਕਿਸੇ ਦੇ ਕੋਲੋਂ ਵੀ ਕੁਛ ਲੈਣਾ ਨਹੀਂ।
ਬਿਲਕੁਲ।
ਤੇ ਨਹੀਂ ਤਾਂ ਆਮ ਤੌਰ ਤੇ ਲੋਕਾਂ ਦਾ ਉਲਾਂਭੇ ਸਾਨੂੰ ਇਹੋ ਹੀ ਆਉਂਦੇ ਆ ਕਿ ਯਾਰ ਉਹ ਤਾਂ ਬੜਾ ਮਾੜਾ ਆ, ਉਹ ਤਾਂ ਏਦਾਂ ਕਰਦਾ, ਉਹ ਐ ਕਰਦਾ, ਉਹ ਕਰਦਾ। ਇੱਥੇ ਸਿਰਫ ਤੇ ਸਿਰਫ ਉਹਦੇ ਇੱਕ ਵਿੱਚ ਇਹੋ ਹੀ ਹੈ ਕਿ ਕਿਸੇ ਨਾਲ ਧੱਕਾ ਨਾ ਹੋਵੇ, ਕਿਸੇ ਨਾਲ ਜ਼ੁਲਮ ਨਾ ਹੋਵੇ, ਹਰ ਇੱਕ ਨੂੰ ਇਨਸਾਫ ਮਿਲ ਜਾਵੇ। ਤੇ ਇਸ ਕਰਕੇ ਅੱਜ ਜਿਹੜਾ ਉਸ ਸਾਡੇ ਪ੍ਰਧਾਨ ਜ਼ਿਲ੍ਹਾ ਨਵਾਂ ਸ਼ਹਿਰ ਦਾ ਜਨਮ ਦਿਨ ਜਿਹਦਾ ਕਮਲਜੀਤ, ਪਾਵਰ ਆਫ ਸੋਸ਼ਲ ਯੂਨਿਟੀ ਦੇ ਬਿਹਾਫ ਤੇ ਮੈਂ ਸਾਰੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਉਹਨਾਂ ਦੇ ਮਹੇ ਪਰਿਵਾਰ ਨੂੰ ਮੁਬਾਰਕਾਂ ਦਿੰਦਾ ਤੇ ਨਾਲ ਦੇ ਨਾਲ ਮੈਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ ਕਿ ਜਿਹੜੀ ਐਨਰਜੀ ਅੱਜ ਉਹਨਾਂ ਨੂੰ ਤੁਸੀਂ ਬਖਸ਼ੀ ਹੋਈ ਹੈ ਪਰਮਾਤਮਾ ਨੇ, ਉਹ ਐਨਰਜੀ ਉਹਦੇ ਵਿੱਚ ਕਾਇਮ ਰਹੇ, ਜਿਸ ਦੇ ਨਾਲ ਮਨੁੱਖਤਾ ਦੇ ਕਾਰਜਾਂ ਦੇ ਵਿੱਚ ਉਹ ਅੱਗੇ ਹੁੱਖ ਨਿਭਾ ਰਿਹਾ, ਉਹਦੇ ਵਿੱਚ ਇਹ ਤਾਕਤ ਬਣੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਉਹ ਲੋਕਾਂ ਲਈ ਇੱਕ ਚਾਨਣ ਮਿਨਾਰੇ ਦਾ ਕੰਮ ਕਰਦਾ ਹੈ, ਇਸੇ ਤਰੀਕੇ ਦੇ ਨਾਲ ਉਹ ਚੱਲਦਾ ਰਹੇ।
ਹੂੰ
ਤੇ ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਹੈ, ਅਜਿਹੇ ਹੀ ਕਾਰਕੁਨ ਜਿਹੜੇ ਸਾਡੇ ਹੈਗੇ ਆ, ਅਜਿਹੇ ਹੀ ਸਾਡੇ ਜਿਹੜੇ ਅਹੁਦੇਦਾਰ ਹੈਗੇ ਆ, ਉਹਨਾਂ ਦੇ ਕਰਕੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ, ਲੋਕਾਂ ਦੇ ਵਿੱਚ ਵਿਚਰ ਰਹੀ ਹੈ। ਅਸੀਂ ਕਿਸੇ ਵੀ ਪਾਸੇ ਤੋਂ ਜਿਹੜਾ ਮਾਰ ਨਹੀਂ ਖਾ ਰਹੇ, ਇਸੇ ਕਰਕੇ ਹੈ ਕਿ ਸਾਡੇ ਜਿਹੜੇ ਨਾਲ ਜੁੜ ਰਹੇ ਆ ਉਹਨਾਂ ਨੂੰ ਇੱਕ ਵਿਚਾਰਧਾਰਾ ਸਮਝ ਲੱਗ ਰਹੀ ਹੈ ਕਿ ਵਿਚਾਰਧਾਰਾ ਹੈ ਕੀ ਹੈ, ਅਸੀਂ ਕਰਨਾ ਕੀ ਚਾਹੁੰਦੇ ਹਾਂ।
ਹੂੰ
ਅਸੀਂ ਕੋਈ ਰਾਜ ਨਹੀਂ ਲੱਭਦੇ ਫਿਰਦੇ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੁੰਦੇ, ਅਸੀਂ ਕਿਸੇ ਦੇ ਵਿਰੁੱਧ ਨਹੀਂ ਗੇ, ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ, ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ। ਵਿਚਾਰਧਾਰਾ ਜਿਹੜੀ ਹੈ ਉਹ ਇਹ ਹੈ ਕਿ ਨਾ ਜ਼ੁਲਮ ਕਰਨਾ ਹੈ ਤੇ ਨਾ ਜ਼ੁਲਮ ਸਹਿਣਾ ਹੈ। ਇਸ ਕਰਕੇ ਅੱਜ ਇਸ ਸ਼ੁਭ ਮੌਕੇ ਤੇ ਜਿੱਥੇ ਕਮਲਜੀਤ ਨੂੰ ਮੈਂ ਮੁਬਾਰਕਾਂ ਦਿੰਦਾ, ਉੱਥੇ ਮੈਂ ਇਹ ਪਰਿਵਾਰ ਦਾ ਮੈਂ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਇੱਕ ਲੱਖ ਰੁਪਈਆ ਜਿਹੜਾ ਅਸੀਂ ਪਲਾਟ ਖਰੀਦਣ ਜਾ ਰਹੇ ਹਾਂ ਉਹਦੇ ਵਿੱਚ ਯੋਗਦਾਨ ਪਾਇਆ।
ਹੂੰ
ਔਰ ਉਹ ਜਿਹੜੀ ਲਾਸਟ ਕੜੀ ਹੈ, ਅੱਜ ਉਹਨਾਂ ਨੇ ਆਪਣੇ ਜਨਮ ਦਿਨ ਤੇ ਹੀ ਇਸ ਕੜੀ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀ, ਜਿਹੜਾ ਕਿ ਅੱਜ ਕੈਸ਼ ਹੋ ਕੇ ਇੱਕ ਬਹੁਤ ਵੱਡਾ ਸਹਿਯੋਗ ਦਾ ਕੰਮ ਔਰ ਸਾਡੀ ਇੱਕ ਆਰਥਿਕ ਸਹਾਇਤਾ ਦਾ ਕੰਮ ਦੇ ਰਿਹਾ। ਤੇ ਅਜਿਹੇ ਜਿਹੜੇ ਅਹੁਦੇਦਾਰ ਆ, ਮੈਂ ਉਹਨਾਂ ਨੂੰ ਆਪਣੇ ਵੱਲੋਂ ਸਲੂਟ ਕਰਦਾ। ਪਾਵਰ ਆਫ ਸੋਸ਼ਲ ਯੂਨਿਟੀ ਇਹ ਅਜਿਹੇ ਅਹੁਦੇਦਾਰਾਂ ਨੂੰ, ਅਜਿਹੇ ਵਰਕਰ ਜਿਹੜੇ ਆ, ਉਹਨਾਂ ਨੂੰ ਹਮੇਸ਼ਾ ਭਾਲਦੀ ਰਹਿੰਦੀ ਹੈ ਔਰ ਇਹੋ ਉਮੀਦ ਕਰਦੇ ਹਾਂ ਕਿ ਇਹ ਐਨਰਜੀ ਜਿਹੜੀ ਉਹਨਾਂ ਦੇ ਵਿੱਚ ਪਰਮਾਤਮਾ ਬਣਾਈ ਰੱਖੂਗਾ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਮਹੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਦੀ ਲੰਬੀ ਉਮਰ ਹੋਵੇ।
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਤੁਸੀਂ ਇੱਕ ਅਜਿਹੀ ਸ਼ਖਸੀਅਤ ਬਾਰੇ ਬੋਲੇ ਹੋ ਜੋ ਸੱਚਮੁੱਚ ਰਿਸਪੈਕਟਿੰਗ ਰਿਸਪੈਕਟਡ ਦੇ ਕਾਬਲ ਹੈ। ਉਹਨਾਂ ਦੀ ਰਿਸਪੈਕਟ ਜਿਹੜੀ ਹੈ ਸਮਾਜ ਦੇ ਹਰ ਉਸ ਬਸ਼ਿੰਦੇ ਦੇ ਵਿੱਚ ਹੈ। ਰਾਤ ਵੀ ਤੁਹਾਨੂੰ ਬੜੀ ਲੇਟ ਉਹਨਾਂ ਦਾ ਫੋਨ ਆਇਆ ਹੋਣਾ, ਉਸ ਤੋਂ ਪਹਿਲਾਂ ਕਾਫੀ ਦੇਰ ਮੇਰੇ ਨਾਲ ਵੀ ਗੱਲਬਾਤ ਲੱਗੇ ਰਹੇ, ਉਹ ਰਾਤ ਭਰ ਵੀ ਲੋਕਾਂ ਦੇ ਨਾਲ ਜੁੜੇ ਰਹੇ ਤਾਂ ਕਿ ਕੁਛ ਨਾ ਕੁਛ ਜਿੰਨਾ ਵੀ, ਕਿਉਂਕਿ ਜਿਸ ਤਰ੍ਹਾਂ ਦੇ ਆਪਣੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਰੂਰਤ ਹੈ ਰਜਿਸਟਰੀ ਨੂੰ ਲੈ ਕੇ ਵੀ ਜੋ ਵੀ ਕਿਸੇ ਤੋਂ ਸਰਦਾ ਬਣਦਾ ਉਹ ਜ਼ਰੂਰ ਹਿੱਸਾ ਪਾਵੇ। ਸੋ ਉਸ ਨੂੰ ਲੈ ਕੇ ਕਮਲਜੀਤ ਜੀ ਹਮੇਸ਼ਾ ਚਿੰਤਤ ਰਹਿੰਦੇ ਨੇ ਔਰ ਜੋ ਜੋ ਤੁਸੀਂ ਉਹਨਾਂ ਨੂੰ ਗਾਈਡਲਾਈਨ ਦਿੰਦੇ ਹੋ ਉਸ ਗਾਈਡਲਾਈਨ ਤੇ ਪੂਰੀ ਤਰ੍ਹਾਂ ਚੱਲਦੇ ਨੇ। ਸੋ ਬਹੁਤ ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਦੋਸਤੋ, ਇਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਕਮਲਜੀਤ ਜੀ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ। ਇੰਜੀਨੀਅਰ ਕਮਲਜੀਤ ਸਿੰਘ ਜੀ ਜੇਈ ਸਾਹਿਬ ਨਵਾਂ ਸ਼ਹਿਰ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ। ਬਹੁਤ ਮਿਲਣਸਾਰ ਇਨਸਾਨ ਨੇ, ਬੜੇ ਮਿਹਨਤੀ ਇਨਸਾਨ ਨੇ ਔਰ ਉਹਨਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜਿਹੜੀ ਜ਼ਮੀਨ ਪੋਸੂ ਵੱਲੋਂ ਖਰੀਦੀ ਗਈ ਹੈ, ਉਸ ਦੇ ਵਿੱਚ ਯੋਗਦਾਨ ਪਾਇਆ ਹੈ ਔਰ ਘਰ ਘਰ ਜਾ ਕੇ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਵੱਧ ਤੋਂ ਵੱਧ ਇਸ ਜ਼ਮੀਨ ਦੇ ਵਿੱਚ ਆਪਣਾ ਯੋਗਦਾਨ ਪਾਓ, ਤਾਂ ਕਿ ਇਸ ਜ਼ਮੀਨ ਤੇ ਬੈਠ ਕੇ ਆਪਾਂ ਬੱਚਿਆਂ ਦੀਆਂ ਪਲੈਨਿੰਗਸ, ਭਵਿੱਖ ਨੂੰ ਲੈ ਕੇ ਪਲੈਨਿੰਗਸ ਜਿਹੜੀਆਂ ਉਹ ਕੀਤੀਆਂ ਜਾ ਸਕਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।